ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਬਲਾਕ ਮੂਨਕ ਦੇ ਪਿੰਡ ਮੰਡਵੀਂ ਦੇ ਸੰਘਰਸ਼ੀ ਯੋਧੇ ਇੱਕ ਸੌ ਗਿਆਰਾਂ ਜਥੇ 'ਚ ਮਰਨ ਵਰਤ ਤੇ ਬੈਠੇ ਹੋਏ ਨੇ। ਬਜ਼ੁਰਗੋ, ਕਿਵੇਂ, ਚੜ੍ਹਦੀ ਕਲਾ 'ਚ?
ਚੜ੍ਹਦੀ ਕਲਾ ਜੀ।
ਠੀਕ ਹੈ ਜੀ, ਚਲੋ ਬਿਲਕੁਲ ਹੌਸਲੇ ਬੁਲੰਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਨੌਰੀ ਬਾਰਡਰ ਤੇ ਜੋ ਇੱਕ ਸੌ ਗਿਆਰਾਂ ਅ, ਕਿਸਾਨਾਂ ਦਾ ਜਥਾ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਹੋਏ ਨੇ, ਉਹਦਾ ਜਥੇ ਜੀ। ਹੋਰ ਪ੍ਰਧਾਨ ਜੀ, ਕਿਵੇਂ?
ਹਾਂਜੀ, ਠੀਕ ਹੈ ਜੀ। ਇਹ ਜਿਹੜਾ ਆਪਣਾ ਅੱਜ ਖਨੌਰੀ ਬਾਰਡਰ ਦੇ ਉੱਤੇ ਇੱਕ ਸੌ ਗਿਆਰਾਂ ਸਿੰਘਾਂ ਦਾ ਜਥਾ ਜਾਣਾ ਸੀ, ਬਿਲਕੁਲ ਨੇੜੇ ਪਹੁੰਚ ਗਿਆ। ਭੁੱਖ ਮਰਨ ਵਰਤ ਦੇ ਅੱਜ ਬੈਠੇ ਨੇ, ਜਦੋਂ ਤੱਕ ਸਾਡੀਆਂ ਮੰਗਾਂ ਇਹ ਪੂਰੀਆਂ ਨਹੀਂ ਹੁੰਦੀਆਂ। ਉਧਰੋਂ ਪੁਲਿਸ ਵੀ ਪੂਰੀ ਤਾਇਨਾਤ ਆ, ਉਧਰੋਂ ਸਾਡੇ ਸਿੰਘ ਯੋਧੇ ਵੀ ਪੂਰੀ ਤਾਇਨਾਤ ਨੇ। ਇਸ ਕਰਕੇ ਸ਼ਾਂਤਮਈ ਪੀਸਫੁਲੀ ਬੈਠੇ ਨੇ ਤੇ ਟੈਂਟ ਲੱਗ ਰਹੇ ਨੇ ਰਾਤ ਨੂੰ।
ਸੋ ਅਸੀਂ ਹੋਰ ਵੀ ਬੇਨਤੀ ਕਰਦੇ ਹਾਂ, ਜੋ ਕਿਸਾਨ ਵੀਰ ਘਰਾਂ 'ਚ ਨੇ, ਖੜਿਓ, ਜਿਹੜੇ ਹਾਲੇ ਤਾਈਂ ਮੋਰਚੇ 'ਚ ਨਹੀਂ ਆਏ, ਉਹਨਾਂ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਭਾਈ ਮੋਰਚੇ 'ਚ ਹਾਜ਼ਰੀਆਂ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।